ਅੱਜ ਕਰੇਂਗੀ ਕੁਝ ਆਰਡਰ ਕਿ ਬਸ ਕਾਪੀ ਪੜੀ ਜਾਣੀ?
ਨਹੀਂ ਕਰਦੇ ਆਪਾਂ।
ਹੈ?
ਅਜੇ ਅੱਧਾ ਘੰਟਾ ਖੜ ਜਾਓ।
ਅੱਧਾ ਘੰਟਾ ਫਿਰ ਪੈ ਗਈਆਂ।
ਨਹੀਂ ਮੈਂ ਤੇ ਆਪਣੇ ਮੰਗਵਾਉਣੇ ਆ ਫਰਾਈਡ ਰਾਈਸ ਠੀਕ ਹੈ ਤੇ ਨਾਲ ਇੱਕ ਰਾਇਤਾ ਠੀਕ ਹੈ ਤੇ ਨਾਲ ਇੱਕ ਦਾਲ ਬਸ ਇਹ ਮੇਰਾ ਸਾਡਾ ਦੋਨਾਂ ਦਾ ਹੋ ਗਿਆ।
ਹੂੰ ਨਾਲ ਦਹੀਂ। ਬਸ ਹਾਂ।
ਤੁਸੀਂ ਆਪਣਾ ਦੇਖ ਲਓ।
ਲਓ ਜੀ ਤੁਸੀਂ ਦੇਖੋ।
ਦਸ ਇਹ ਤਾਂ ਇਹ ਤਾਂ ਆਪਣਾ ਹੋ ਗਏ ਵਿਹਲੇ।
ਹੋ ਗਏ ਵਿਹਲੇ?
ਹੁਣ ਸਾਨੂੰ ਸਮਝ ਨਹੀਂ ਆ ਰਿਹਾ ਅਸੀਂ ਕੀ ਆਰਡਰ ਕਰੀਏ।
ਤੇ ਤੁਸੀਂ ਵੀ ਇਹੀ ਕਰ ਲਓ।
ਨਹੀਂ ਤੁਸੀਂ ਹਲਕਾ ਫੁਲਕਾ ਖਾਣਾ ਨਾ।
ਤੇ ਕਹਿੰਦੇ ਹਲਕਾ ਖਾਣਾ ਹਲਕਾ ਕੀ ਖਾਣਾ ਇਹ ਦੇਖੋ ਹੁਣ।
ਹਲਕਾ ਪਕੌੜੇ ਖਾਣੇ ਤਲੇ ਹੋਏ ਹੁੰਦੇ ਨੇ।
ਅਮਨ ਤੇਰੇ ਭਾਜੀ ਕਹਿੰਦੇ ਪਕੌੜੇ ਤਲੇ ਹੁੰਦੇ ਹੁੰਦੇ ਹਲਕੇ ਹੋ ਜਾਂਦੇ ਨੇ।
ਆਇਓ ਇੱਕ ਮਿੰਟ। ਜਿਹੜੇ ਫਰਾਈਡ ਰਾਈਸ ਤੁਹਾਡੀ ਕੁਆਂਟੀਟੀ ਕਿੰਨੀ ਕੁ ਹੋਊਗੀ? ਦੋ ਜਾਣੇ ਦੇ ਜਾਣਗੇ ਆਪਾਂ ਦੋਨੋਂ ਖਾ ਸਕਦੇ ਹਾਂ।
ਦੋ ਜਣੀਆਂ ਖਾ ਲਾਂਗੇ ਦੋ ਜਣੀਆਂ ਖਾ ਲਾਂਗੇ ਅਸੀਂ। ਦੋ ਦੋਨੇ ਖਾ ਲਾਂਗੀਆਂ।
ਹੁਣ ਜੇ ਸਾਨੂੰ ਭੁੱਖ ਵੱਧ ਲੱਗੀ ਤੇ ਹੁਣ ਰਾਈਸ ਕੀ ਕਰਨਗੇ?
ਫਿਰ ਅਸੀਂ ਇਹਨਾਂ ਚੋਂ ਖਾ ਲਾਂਗੇ ਜੋ ਇਹ ਮੰਗਾਣਗੇ।
ਹਾਂ।
ਹੁਣ ਵੱਡੀ ਚੀਜ਼ ਆਰਡਰ ਹੋਣੀ। ਹੈ?
ਨੋਟ ਕਰੋਗੇ ਆਰਡਰ ਅੱਛਾ। ਜਿਹੜੇ ਫਰਾਈਡ ਰਾਈਸ ਉਹਦੇ ਵਿੱਚ ਕੋਈ ਵੈਜ ਵੈਜੀਟੇਬਲ ਵਗੈਰਾ ਹੋਏਗੀ? ਠੀਕ ਹੈ।
ਚਟਨੀ ਨਾਲ ਰੋਟੀ ਮਿਲ ਜੂਗੀ?
ਚਿਪੜਾ ਦੀ ਚਟਨੀ ਕਹੋ।
ਸਭ ਤੋਂ ਲਾਈਟ ਵੇਟ ਖਾਣਾ।
ਫਿਰ ਤੁਸੀਂ ਪਾਣੀ ਪੀ ਲਓ ਭਾਜੀ। ਇੱਧਰ ਵੀ ਲਾਈਟ ਹੀ ਖਾਣਾ।
ਹੈਂ?
ਇੱਧਰ ਵੀ ਲਾਈਟ ਹੀ ਖਾਣਾ।
ਕੁਲਵਿੰਦਰ ਤਾਂ ਹੈਵੀ ਖਾਂਦਾ ਹੁੰਦਾ।
ਤੁਸੀਂ ਯਾਰ ਮੇਰੇ ਤੁਸੀਂ ਮੰਗਾਓ ਦਾਲ ਰੋਟੀ ਮੰਗਾਓ ਸਭ ਤੋਂ ਵਧੀਆ ਚੀਜ਼।
ਇੱਕ ਫਰਾਈਡ ਰਾਈਸ ਇੱਕ ਰਾਇਤਾ ਔਰ ਇੱਕ ਦਾਲ ਮੱਖਣੀ ਠੀਕ ਹੈ? ਤੇ ਇਹ ਬਾਕੀ ਆਪਣਾ ਕਰਨਗੇ ਆਪਣਾ ਫਾਈਨਲ ਕਰਤਾ ਮੈਂ।
ਹਾਂ ਬਸ।
ਰਾਇਤਾ ਕੌਣ ਸਾ ਬੂੰਦੀ ਵਾਲਾ ਮਿਕਸ
ਬੂੰਦੀ ਵਾਲਾ।
ਬੂੰਦੀ ਵਾਲਾ।
ਹਾਂਜੀ।
ਬੂੰਦੀ ਵਾਲਾ ਛਾਂ ਕੇ ਲੈਂਦਾ ਜੀ।
ਲੱਭਿਆ ਨਹੀਂ ਕੁਛ ਫਿਰ?
ਨੌਨ ਵੈਜ ਤਾਂ ਨਹੀਂ ਹੈ ਕੁਛ?
ਤੇ ਭਾਜੀ ਨੇ ਲਾਈਟ ਵੇਟ ਖਾਣਾ ਜਿਹੜਾ ਆਰਡਰ ਕਰਨਾ ਵੀ ਯਾਨੀ ਕਿ ਲਾਈਟ ਜਿਹਾ ਹੋਵੇ ਰਾਤ ਦੇ ਟਾਈਮ ਦੇ ਵਿੱਚ।
ਹਾਂ।
ਤੇ ਉਹਦੇ ਚ ਹੋਊਗਾ ਇੱਕ ਪਨੀਰ ਭੁਰਜੀ ਤੇ ਬਟਰ ਨਾਨ ਤੇ ਹੋਰ ਕੁਝ?
ਮਲਾਈ ਕੋਫਤਾ।
ਇੱਕ ਮਲਾਈ ਕੋਫਤਾ।
ਮਲਾਈ ਕੋਫਤਾ ਉਹ ਤਾਂ ਹਾਂ ਜ਼ਿਆਦਾ ਸਹੀ ਹੈ ਲਾਈਟ
ਜਾਂ
ਯੈਲੋ ਦਾਲ।
ਹੈ ਇਹ।
ਜਾਂ ਤੇਰੇ ਯੈਲੋ ਦਾਲ ਘਰੇ ਤਾਂ ਖਾਂਦੇ ਨਹੀਂ ਯੈਲੋ ਦਾਲ।
ਘਰੇ ਬਣਾਣੀ ਸੀ ਪਰਸੋਂ।
ਹਾਂ ਯੈਲੋ ਦਾਲ ਬਾਹਰ ਆ ਕੇ ਯੈਲੋ ਦਾਲ ਬਹੁਤ ਮੰਗਦਾ ਕੁਲਵਿੰਦਰ ਹਨਾ?
ਬਸ ਚੜ ਗਈ ਇਹਨਾਂ ਦੀ ਉਹ।
ਯੈਲੋ ਦਾਲ ਤਾਂ ਘਰੇ ਖਾਂਦੇ ਹੁੰਦੇ ਨੇ।
ਘਰੇ ਵੀ ਨਹੀਂ ਖਾਂਦਾ ਕੁਲਵਿੰਦਰ। ਚਲੋ ਹਜੇ ਤੱਕ ਸਾਡਾ ਡਿਸਾਈਡ ਹੋ ਗਿਆ ਮੇਰਾ ਤੇ ਅਮਨ ਦਾ ਕੁਲਵਿੰਦਰ ਦਾ ਤੇ ਇਹਦਾ ਨਹੀਂ ਹੋਇਆ।
ਦਮ ਆਲੂ।
ਹਾਂ।
ਉਹ ਬ੍ਰੇਕਫਾਸਟ ਹੁੰਦਾ ਸਾਰਾ ਕੰਮ ਇਹਦਾ। ਹੈਂ? ਇਹ ਜਿਹਾ ਕੰਮ ਮਲਾਈ ਕੋਫਤਾ ਹੈ ਬਟਰ ਨਾਨ।
ਲਓ ਜੀ ਗੱਲ ਆ ਕੇ ਨਾ ਸਾਰੀ ਦਮ ਆਲੂ ਤੇ ਮੁੱਕ ਗਈ ਹੈ ਕਿ ਦਮ ਆਲੂ ਲੈਣੇ ਨੇ ਆਪਾਂ ਨੇ। ਪਤਾ ਗੱਲ ਤਾਂ ਤੁਹਾਡੀ ਦਮ ਆਲੂ ਤੇ ਮੁੱਕ ਗਈ ਫਿਰ ਗਲਤ ਗੱਲ ਨਹੀਂ ਹੈਗੀ।
ਹੂੰ।
ਹੈ?
ਦਮ ਆਲੂ ਯਾਰ ਸਵੇਰੇ ਸਵੇਰੇ ਖਾਂਦੇ ਹੁੰਦੇ ਨੇ ਯਾਰ।
ਰਾਤ ਨੂੰ ਤਾਂ ਫਿਰ
ਨਹੀਂ ਅਜੇ ਹਲੇ ਥੋੜਾ ਚਿਰ
ਸੁੱਕੇ ਜਿਹੇ ਹੁੰਦੇ ਨੇ।
ਰਾਤ ਨੂੰ ਤਾਂ ਪਨੀਰ ਭੁਰਜੀ ਤੇ ਹੋਰ ਕਈ ਕੁਝ ਖਾਂਦੇ ਹੁੰਦੇ ਬਾਕੀ ਤੁਸੀਂ ਵੀ ਕਮੈਂਟ ਕਰਕੇ ਦੱਸਿਓ।
ਲੁਧਿਆਣਾ ਲੰਘ ਆਏ ਆ।
ਕਿਉਂਕਿ ਅਸੀਂ ਅੱਜ ਸਵੇਰ ਦਾ ਹੈਵੀ ਖਾਦਾ ਹੋਇਆ ਪਕੌੜੇ ਪਕੂੜੇ ਲਟਰਮ ਪਟਰਮ ਹਨਾ?
ਲੁਧਿਆਣੇ ਥੋੜਾ ਹੋ ਗਿਆ ਨਾ ਅਹਿਮਦਗੜ੍ਹ ਆ ਗਿਆ।
ਤੇ ਸਾਨੂੰ ਐ ਵਾ ਕਿ ਅਸੀਂ ਕੁਛ ਲਾਈਟ ਖਾਈਏ ਹਨਾ?
ਹਾਂ।
ਤੇ ਅੱਜ ਤਾਂ ਅਵਤਾਰ ਵੀ ਮੇਰੇ ਨਾਲ ਸਹਿਮਤ ਨੇ ਕਹਿੰਦੇ ਨਹੀਂ ਸੋਨੂੰ ਜੋ ਤੂੰ ਕਹੇਂਗੀ ਮੈਂ ਉਹੀ ਖਾਊਂਗੀ।
ਹਾਂ?
ਨਹੀਂ ਡਾਕਟਰ ਸਾਹਿਬ ਹੁਣ ਰੋਟੀ ਰੋਟੀ ਖਾ ਕੇ ਫਿਰ ਚੱਲਦੇ ਆ ਅੱਗੇ।
ਚੌਲ ਫਰਾਈ?
ਹਾਂ ਦਾਲ ਫਰਾਈ ਨਾਲ ਫੁਲਕੇ ਮੰਗਾ ਲਓ ਹਾਂ ਨਾਲ ਫੁਲਕੇ ਮੰਗਾ ਲਓ ਬਸ। ਲਓ ਜੀ।
ਨਹੀਂ ਬਟਰ ਨਾਨ ਮੰਗਾ।
ਨਹੀਂ ਅਵਤਾਰ ਹੈਵੀ ਨਹੀਂ। ਨਹੀਂ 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 ਮੈਂ ਤੁਹਾਡੀਆਂ ਤਾਰੀਫਾਂ ਕਰਨ ਡਈ ਹਾਂ ਇੱਥੇ।
ਚੱਲ ਠੀਕ
ਤੇ ਤੁਸੀਂ ਮੇਰਾ ਜਲੂਸ ਕੱਢਣ ਦੇ ਮੈਂ ਹੁਣ ਕਿਹਾ ਤੁਹਾਨੂੰ ਕਿ ਅਵਤਾਰ ਨੇ ਕੰਪਰੋਮਾਈਜ਼ ਕਰਨਾ ਅਵਤਾਰ ਕਹਿੰਦੇ ਬਟਰ ਨਾਨ ਮੰਗਾ।
ਸਤਿ ਸ਼੍ਰੀ ਅਕਾਲ ਦੀਦੀ ਸਤਿ ਸ਼੍ਰੀ ਅਕਾਲ ਜੀ
ਆਏ ਪੰਜਾਬ ਪੁਲਿਸ ਵਾਲੇ ਆਪਣੇ ਨਾਲ ਆ ਸਾਨੂੰ ਕਾਹਦੀ ਟੈਨਸ਼ਨ ਆ।
ਔਰ thank you ਕਰੀ ਜਾਂਦੀ ਵੇਖ ਲਓ
ਹਾਂ
ਹੈਂ?
ਤੁਸੀਂ ਮੇਰਾ ਪੂਰਾ ਖਿਆਲ ਰੱਖਦੇ ਹੋ ਪਰ ਮੈਨੂੰ ਐ ਲੱਗਦਾ ਕਿ ਮੈਨੂੰ ਤੁਸੀਂ ਰੋਕ ਰਹੇ ਹੋ
ਨਾ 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 ਇਹ ਮੈਂ ਖਿਆਲ ਇਹ ਪਿਆਰ ਹੁੰਦਾ ਹਨਾ ਮੈਂ ਖਿਆਲ ਰੱਖਦੀ ਹਾਂ ਕਿ ਹੈਵੀ ਨਾ ਖਾਓ ਪਰ ਅਵਤਾਰ
ਕਹਿ ਦੇ ਤੁਹਾਨੂੰ ਤੁੰਦਰ ਬਟਰ ਰੋਟੀ ਕਹਿ ਦੇ ਦਾਲ ਫਰਾਈ।
ਲਓ ਜੀ ਫਾਈਨਲੀ ਜਿਹੜਾ ਸਾਡਾ ਡਿਸਾਈਡ ਕੀਤਾ ਸੀ ਖਾਣਾ ਆ ਗਿਆ ਚੌਲ ਤੇ ਦਹੀਂ।
ਦੇਖਦੇ ਆ ਅੱਜ ਨਾ ਕੱਲ ਜਾ ਕੇ ਸਲਾਹ ਕਰਦੇ ਆ
ਆ ਮੇਰੇ ਤੇ ਅਮਨ ਨੂੰ ਪੂਰੇ ਨਹੀਂ ਆਉਣੇ ਤਾਂ ਥੋੜੇ ਰਹਿ ਜਾਣੇ ਨੇ।
ਰੋਟੀ ਲੈ ਲਓ ਫਿਰ ਹੋਰ ਕੀ ਹੈ
ਬਸ ਠੀਕ ਏ ਅੱਜ ਜਾ ਕੇ ਨਾ ਸਲਾਹ ਕਰਦੇ ਆ ਕੱਲ ਨੂੰ ਤੇ ਜੇ ਸਾਡੀ ਲੋੜ ਪਈ ਇਨ ਕੇਸ ਫਿਰ ਅਸੀਂ ਵੀ ਆਪਣਾ ਅਪਲਾਈ ਕਰਾਂਗੇ ਆ ਕੇ ਵੀਡੀਓ ਬਣ
ਹਾਂ ਇਹ ਵੀ ਗੱਲ ਸਹੀ ਹੈ। ਅਮਨ ਹੋਰਾਂ ਨੂੰ ਆਇਆ ਫੋਨ। ਅਮਨ ਤੇਰਾ ਹੈਪੀ ਬਰਥਡੇ ਵਾ ਤੇ ਕੇਕ ਆ ਗਿਆ ਵਾ।
ਇਹ ਕੱਟਿਆ ਕਟਾਇਆ ਲਿਆਂਦਾ ਸੀ ਇਹ ਕੱਟਣ ਦੀ ਲੋੜ ਨਾ ਪਵੇ ਆ ਵੇਖੋ ਨਹੀਂ ਘਾਟੇ ਹੈਪੀ ਬਰਥਡੇ ਮੇਰਾ ਕੱਲ ਸੈਲੀਬ੍ਰੇਟ ਕਰਨਾ ਇਦਾਂ ਨਹੀਂ ਕਰਨਾ ਹੈਗਾ ਤੁਸੀਂ ਜਿੱਦਾਂ ਮਰਜ਼ੀ ਕਰਿਓ
ਆਹੋ ਕੱਲ ਕਿਤੇ ਕਾਂ ਟੈਂਟ ਲਵਾਣੇ ਨੇ ਨਾ।
ਨਾਲੇ ਦੂਸਰਾ ਦੇਖ ਦੇਖਦੇ ਫਿਰਦੇ ਸੀ ਪਹਿਲਾਂ ਆਪਣਾ ਇੱਕ ਹੋਰ ਦੇਖਦੇ ਕਟਿੰਗ ਵਾਲਾ
ਕਿਹੜਾ ਆਹੀ ਹੈ ਬਸ ਕਿਹਦਾ ਦਾ ਹੀ ਹੈ
ਨਾ ਉਹ ਥੋੜੀ ਇੰਨੀ ਇੰਨੀ ਟਿੱਕੀ ਜਿਹੀ ਕੱਟੀ ਹੋਈ ਸੀ ਉੱਪਰ
ਉਹ
ਨਹੀਂ ਉਹ ਨਹੀਂ ਫਿਰ ਸਾਡਾ ਐਟ ਅ ਟਾਈਮ ਮੂਡ ਸਾਡਾ ਚੇਂਜ ਹੋ ਗਿਆ ਭਾਜੀ। ਠੀਕ ਹੈ ਹਾਂ।
ਚਲ ਵਧੀਆ ਹੈ।
ਚਲੋ।
ਪਤਾ ਨਹੀਂ ਕੁਛ ਵੀ ਖਾ ਲਓ ਨਾਲ ਦੀ ਨਾਲ ਬੱਚੇ ਚੇਤੇ ਆ ਜਾਂਦੇ ਨੇ ਪਹਿਲਾਂ ਹੁਣ ਇਹ ਵੀ ਕੱਢ ਲੈਂਦੇ ਆ ਖੜ ਜਾਓ ਮਹੀਨਾ ਵੀਹ ਦਿਨ ਹੋਰ ਖੜ ਜਾਂਦੇ ਆ ਇਹ ਵੀ ਕੱਢ ਲੈਂਦੇ ਹੋਰ ਕੋਈ ਗੱਲ ਨਹੀਂ ਠੀਕ ਤਾਂ ਬਾਅਦ ਚ ਦੇਖਾਂਗੇ ਪਹਿਲਾਂ ਗੱਡੀ ਕਢਾ ਲਈ ਭਾਬੀ ਕਹਿੰਦੀ ਉਹ ਗੱਡੀ
ਆ ਕੱਢ ਲੈ ਕੁਲਿੰਦਰ ਗੱਡੀ। ਆ ਕੱਢ ਲੈ। ਜਿਹੜੀ ਨਹੀਂ ਇਹ ਪਹਿਲਾਂ ਬੁਟੀਕ ਬਣਾ ਲਈਏ। ਲਓ ਜੀ ਗਾਇਜ਼ ਆਪਾਂ ਪਾਉਂਦੀਆਂ ਸੁਨਾਮ।
ਢੱਠਾ ਚੌਂਕ
ਸੁਨਾਮ ਅਸੀਂ ਪਾਉਂਦੀਆਂ ਢੱਠਾ ਚੌਂਕ। ਇਹਨੂੰ ਤੁਸੀਂ ਕਹੋਗੇ ਕਿ ਇਹਨੂੰ ਢੱਠਾ ਚੌਂਕ ਕਿਉਂ ਕਹਿ ਰਹੇ ਜਾ ਰਹੇ ਹੋ? ਤੁਸੀਂ ਸਾਹਮਣੇ ਦੇਖ ਸਕਦੇ ਹੋ ਇੱਥੇ ਜਦੋਂ ਆਈਏ ਇੱਥੇ ਢੱਠੇ ਇੱਕ ਆਹ ਖੜਾ ਇੱਕ ਉਹ ਪਿੱਛੇ ਖੜਾ ਉਹ ਦੇਖ ਸਕਦੇ ਹੋ ਤੁਸੀਂ।
ਇਹ ਬੈਠਾ
ਇੱਕ ਉਹ ਹਾਂ ਇੱਕ ਉੱਧਰ ਖੜਾ ਤੇ ਇਹ ਹੁਣ ਅੱਜ ਤੋਂ ਅਸੀਂ ਇਹਨੂੰ ਕਿਹਾ ਕਰਨਾ ਢੱਠਾ ਚੌਂਕ।
ਇਹ ਹੁੰਦੇ ਹੀ ਹੁੰਦੇ ਨੇ ਇਹ
ਬਾਕੀ ਤਾਂ ਤੁਸੀਂ ਦੱਸ ਦਿਓ ਕਮੈਂਟ ਕਰਕੇ ਕਿ ਇਹ ਕਿਹੜਾ ਚੌਂਕ ਹੈ।
ਨਹੀਂ ਨਹੀਂ ਹੈ ਤਾਂ ਢੱਠਾ ਚੌਂਕ ਸਾਡੇ ਵਾਸਤੇ ਆ। ਮੈਂ ਸੋਨੂੰ ਨੂੰ ਕਿਹਾ ਵੀ ਆਪਣੀ ਚਾਰਾਂ ਦੀ ਪਾਸਵਰਡ ਜਿਹੜਾ ਇਹ ਰੱਖ ਲਓ ਵੀ ਕੋਈ ਪਿੰਡੋਂ ਆ ਰਿਹਾ ਕਹਿੰਦਾ ਕਿੱਥੇ ਹੋ ਢੱਠਾ ਚੌਂਕ
ਸਾਡੇ ਹਾਂ। ਲਓ ਜੀ ਇਹ ਪੱਕੀ ਗੱਲ ਹੋ ਗਈ ਕਿਉਂਕਿ ਇਹ ਚੌਂਕ 'ਚ ਅਸੀਂ ਦਿਨ ਰਾਤ ਆਉਂਦੇ ਆ ਕਦੇ ਟੇਲਰ ਕੋ ਕੱਪੜੇ ਫੜਨ ਕਦੇ ਫੜਾਣ ਤੇ ਆਪਾਂ ਹੁਣ ਕਿਹਾ ਕਰਨਾ ਹੈਗਾ ਅਵਤਾਰ ਢੱਠਾ ਚੌਂਕ ਤੋਂ ਕੱਪੜੇ ਫੜ ਲਿਆਇਓ।
ਹਾਂ
ਠੀਕ ਹੈ ਅਵਤਾਰ?
ਇਹਦਾ ਮਤਲਬ ਆਪਾਂ ਵੀ ਟੱਟੇ ਹੀ ਆ ਸੋਨੂੰ ਕਹਿੰਦੀ ਆਪਾਂ ਵੀ ਦੇਖ ਰਾਤ ਆਉਂਦੇ ਆ
ਠੱਠਾ ਚੌਂਕ ਆ ਕੇ ਯਾਰ ਇੱਥੇ ਜਦੋਂ ਵੀ ਆਉਣਾ ਇੱਥੇ ਠੱਠੇ ਹੀ ਖੜੇ ਹੁੰਦੇ ਨੇ। ਅਰੇ ਬਹੁਤ ਖੁੱਲਾ ਜਿਹਾ ਜਗ੍ਹਾ ਹੈ ਇਹ।
ਹਾਂ ਕੰਫਰਟ ਹੁੰਦੇ ਨੇ ਉਹ।
ਹੈ ਉਹ ਵੈਸੇ ਚੌਂਕ ਦਾ ਨਾਂ ਕੀ ਹੈ ਪੀਰ ਵਾਲਾ
ਪਤਾ ਤਾਂ
ਢੱਠਾ ਚੌਂਕ
ਗੇਟ ਹਾਂ ਪੀਰਾਂ ਵਾਲਾ ਗੇਟ ਇਹ ਪੀਰਾਂ ਵਾਲੇ ਗੇਟ ਵੈਸੇ ਤਾਂ ਨਾਂ ਹੈ ਪਰ ਇੱਥੇ ਖੜੇ ਢੱਠੇ ਹੀ ਹੁੰਦੇ ਨੇ।
ਹਾਂ, ਕੁੱਤੇ ਵੀ ਬੈਠੇ ਨਾਲ ਹੈ। ਪੂ- ਪੂਰੀ ਸਿਕਿਉਰਿਟੀ ਤਗੜੀ ਇਹ।
ਨਹੀਂ ਨਹੀਂ ਸਿਕਿਉਰਿਟੀ ਉਰੇ ਪੂਰੀ ਜੈਡ ਸਿਕਿਉਰਿਟੀ ਹੈ ਪੂਰੀ ਉਰੇ
ਹਾਂ ਪੂਰਾ ਤਗੜਾ ਕੰਮ ਚੱਲ ਰਿਹਾ।
ਇੱਕ ਇੱਧਰ ਬੈਠਾ ਵੀ ਸਾਈਡ ਤੇ ਡਿਊਟੀ ਤੇ ਹੈਗੇ
ਉਧਰ ਬਿੱਲੀ ਵਿਚਾਰੀ ਨੂੰ ਢਿੱਡ ਦੱਬ ਕੇ ਰਵਾ ਮਾੜਾ ਜਿਹਾ।
ਨਹੀਂ ਤੂੰ ਉੱਠ ਕੇ
ਟੋਇਆ ਜਿਹਾ ਬਣਿਆ। ਸਾਈਡ ਜੀ ਤੇ ਟੋਇਆ ਜਿਹਾ। ਨਹੀਂ ਨਹੀਂ ਨਹੀਂ।
ਓਹੋ
ਡਰ ਗਈ ਮੈਂ ਤਾਂ ਕਹਿ ਬੂ ਮੈਂ ਤਾਂ ਡਰ ਗਈ।
ਔਰ ਢਿੱਡ ਵੀ ਉਹ ਜ਼ਿਆਦਾ ਡੂੰਘਾ ਬਣਿਆ ਹੋਇਆ ਅੜੀਏ
ਹਾਂ ਫਿਰ ਉੱਥੇ ਬਟਨ ਹੈ ਨਾ। ਇਹ ਵੱਖੀ ਜੀ ਚ ਬਟਨ ਹੈ।
ਨਹੀਂ ਮਾਂ ਸਦਕੇ
ਉਹਦੇ। ਕਈ ਵਾਰ ਇਹੋ ਜਿਹੀਆਂ ਚੀਜ਼ਾਂ ਬੜੀਆਂ ਪਿਆਰੀਆਂ ਲੱਗਦੀਆਂ।
ਵੀ ਟਾਈਮ ਪਾਸ ਕਰਨਾ ਬੰਦਾ ਵੀ ਬੈਠਾ ਦੱਬੀ ਜਾਂਦਾ
ਹੂੰ। ਇੱਧਰ ਫਤਿਹ ਨੂੰ ਨਹੀਂ ਪਤਾ ਨਹੀਂ ਤਾਂ ਫਤਿਹ ਰੋਜ਼ ਹੀ ਆ ਕੇ ਦੱਬੇ।
ਲੋ ਜੀ ਸਾਡੇ ਘਰੇ ਹੋ ਰਹੀਆਂ ਸਫਾਈਆਂ ਤੇ ਰੋਜ਼ ਹੀ ਇੰਨੇ ਲਿਫਾਫੇ ਕੱਢੀ ਦੇ ਨੇ। ਰੋਜ਼ ਦਾ ਕੰਮ ਹੈ ਐ ਲੱਗਦਾ
ਇਹ ਇੱਕ ਚੀਜ਼ਾਂ ਸਰਕਾਰੀ ਸਕੂਲ ਚ ਪਹਿਲਾਂ ਸਵੇਰੇ ਕਾਗਜ਼ ਨਹੀਂ ਚੁਕਾਉਂਦੇ ਹਨ।
ਉਹ ਕੰਮ ਹੋਇਆ ਪਿਆ।
ਉਹ ਕੰਮ ਪਹਿਲਾਂ ਸਾਡੇ ਘਰੇ ਸਵੇਰੇ ਉੱਠ ਕੇ ਪਹਿਲਾਂ ਇੱਕ ਦਿਨ ਲਿਫਾਫੇ ਜੂਏ ਸਾਰੇ।
ਫਿਰ ਜੁੱਤੀਆਂ ਲੱਭੇ ਆ ਦੇਖੋ।
ਫਿਰ ਜੁੱਤੀਆਂ ਲੱਭੇ ਤੇ ਨਾ ਰੱਖਦੇ ਲਿਫਾਫੀ ਇੱਕ ਨਾ ਉਹਨਾਂ ਦਾ ਲਿਫਾਫਾ।
ਹੋਰ ਲਫਾ ਕੱਲ ਵੀ ਇੰਨਾ ਕੂੜਾ ਕੱਢਿਆ ਐਂ ਲੱਗਦਾ ਜਿਵੇਂ ਕਦੇ ਝਾੜੂ ਹੀ ਨਹੀਂ ਲਾਇਆ ਹੈਗਾ।
ਹੋਰ ਝਾੜੂ ਨਹੀਂ ਲਾਇਆ ਹੈਗਾ।
ਉਹ ਦੇਖ ਫਤਿਹ ਨੇ ਦੇਖ ਕੀ ਕਲਾਕਾਰੀ ਕਰ ਕਰਕੇ ਕਰ ਕਰਕੇ ਕਾਗਜ਼ ਸੁੱਟੇ ਨੇ। ਅਮਨ ਉਹਨੇ ਕਲਾਕਾਰੀਆਂ ਕੀਤੀਆਂ ਸਾਂਭ ਲੈ। ਆ ਇੰਡੀਆ ਫਤਿਹ ਇੰਡੀਆ ਸਾਰਾ ਕੁਝ ਕੱਢ ਲੈ।
ਅਜੇ ਕਿੱਧਰ ਗਿਆ ਤੈਨੂੰ? ਉਹਨੇ ਪੁਰਤਗਾਲ ਜਾ ਕੇ ਲਿਖੀ ਇੰਡੀਆ ਇੰਡੀਆ ਬਾਰੇ।
ਹਾਂ ਉੱਥੇ ਇੰਡੀਆ ਦੀ ਬਹੁਤ ਯਾਦ ਆਉਣੀ ਹੈ।
ਯਾਦ ਹੋਣੀ ਇਹਨਾਂ ਨੂੰ ਮਾਂ ਪੁੱਤਰਾਂ ਨੂੰ।
ਹਾਂ ਕਰ ਹੂੰ।
ਦੀਦੀ ਕਹਿੰਦੇ ਗਗਨ ਤੇ ਉਹੀ ਚ ਬਣਾ ਚਲੋ ਅਸੀਂ ਤੇ ਕਹਿੰਦੇ ਨੀ ਹੈਗੇ ਵੀ ਗਗਨ ਨਾ ਜਾਵੇ।
ਹਾਂ।
ਅਸੀਂ ਤੇ ਕਹਿੰਦੇ ਚੱਲ ਜਾਵੇ ਛੇਤੀ ਪਹੁੰਚੇ ਵਿਚਾਰੀ ਬੰਦਰ ਕੋਲੇ।
ਹੂੰ। ਹੂੰ।
ਪਰ ਕਹਿੰਦੇ ਕੋਈ ਨਾ ਗਗਨ ਛੇਤੀ ਕੋਈ ਬੰਦਰ ਚੱਲ ਵਾਪਸ ਚੱਲੀ।
ਉਹ ਤੇ ਜਦੋਂ ਉਹੀ ਹੈ ਨਾ ਜਦੋਂ ਉਹੀ ਨਾ ਵਿਚਾਰੀ ਨੂੰ ਉਹਨੂੰ ਤੇ 3 ਸਾਲ ਹੋ ਗਏ ਬਲਵਿੰਦਰ ਨੂੰ ਗਿਆ ਉਹਨੂੰ ਤੇ ਐ ਹੋ ਰਿਹਾ ਨਾ ਕਿ ਛੇਤੀ ਜਾਵਾਂ ਛੇਤੀ ਜਾਵਾਂ।
ਅਸੀਂ ਵੀ ਕਹਿ ਨਹੀਂ ਸਕਦੇ ਏਦਾਂ ਵਿਚਾਰੀ ਨੂੰ। ਅਗਲੀ ਕੋਈ ਵੀ ਭਾਰੀ ਮਾਰਦੇ ਨੇ ਸਾਰੇ ਹਾਂ। ਅਸੀਂ ਸੋਚਿਆ ਕਿ ਬਲਿੰਦਰ ਨੂੰ ਬੁਲਾ ਲਈਏ।
ਹਾਂ।
ਤੇ ਇੱਥੇ ਚੁੱਪ ਕਰਕੇ ਆਪਣੇ ਕੰਮ ਕਰੋ। ਉਹ ਵਾਧੂ ਕਾਹਦੇ ਪਿੱਛੇ ਯਾਰ ਪੈਸਾ ਪਿੱਛੇ ਆਪਣੇ ਟੱਬਰ ਛੱਡ ਛੱਡ ਕੇ ਬੈਠੇ ਆਪਾਂ।
ਗੱਲ ਤੇ ਉਹੀ ਹੈ ਫਿਰ।
ਨਾਲ ਪੈਸਾ ਅੱਗ ਲਾਉਣਾ ਜਿਹੜਾ ਪੈਸਾ ਟਾਈਮ ਤੇ ਕੰਮ ਹੀ ਨਹੀਂ ਆਇਆ ਹੈਗਾ।
ਪੈਸਿਆਂ ਪਿੱਛੇ ਬੈਠੇ ਆਪਾਂ।
ਹਾਂ।
ਹੂੰ। ਜਿਹੜੇ ਵਿਚਾਰੇ ਉੱਥੇ ਨੇ ਉਹ ਦੁਖੀ ਨੇ ਉਹ ਕਹਿੰਦੇ ਨੇ ਕਿ ਅਸੀਂ ਇੰਡੀਆ ਆਉਣਾ।
ਸਾਡੇ ਤਾਂ ਦੋ ਗਏ ਨੇ, ਤਿੰਨ ਗਏ ਨੇ ਸੁੱਖ ਨਾਲ।
ਹੂੰ, ਤਿੰਨੇ ਹੀ।
ਤਿੰਨੇ ਇਹੀ ਕਹਿੰਦੇ ਵੀ ਤੁਸੀਂ ਉਰੇ ਬਹੁਤ ਵਧੀਆ, ਦੋ ਟਾਈਮ 'ਚ ਤੁਹਾਨੂੰ ਰੋਟੀ ਮਾੜੀ ਚੰਗੀ ਚਾਹੇ ਚਟਨੀ ਨਾ ਖਾ ਰਹੇ ਆਪਣੇ ਕ- ਸਹੀ ਟੱਬਰ 'ਚ ਬੈਠੇ ਹੋ।
ਬਸ। ਉਹ ਕਹਿੰਦੇ ਆਇਓ ਹੀ ਨਾ ਇੱਧਰ।
ਹੋਰ ਖਾਣੀਆਂ ਤਾਂ ਉਹੀ ਦੋ ਰੋਟੀਆਂ ਨੇ ਉਤਰੀਆਂ ਉਹ ਦੋ ਰੋਟੀਆਂ ਪਿੱਛੇ ਕਿੱਥੇ ਸੱਤ ਸਮੁੰਦਰੋਂ ਪਾਰ ਵੀਹ ਵੀਹ ਪੱਚੀ ਪੱਚੀ ਲੱਖ ਰੁਪਇਆ ਲਾ ਕੇ ਨੰਗ ਹੋ ਕੇ ਤੋਰ ਦਿੰਦੇ ਆ ਜਵਾਕ ਉੱਥੇ।
ਬਲਵਿੰਦਰ ਨੂੰ ਵਿਚਾਰ ਨੂੰ ਗਏ ਨੂੰ ਤਾਂ 3 ਸਾਲ ਹੋ ਗਏ। ਰਾਜੇ ਨੂੰ ਹੋ ਗਏ ਮੈਨੂੰ ਲੱਗਦਾ
ਦੂਜਾ ਸਾਲ ਰਾਏ ਲੱਗ ਗਿਆ ਦਾ ਚੌਥਾ?
ਚੌਥਾ। ਹਾਂ, ਚੌ
ਨਹੀਂ, ਬਲਵਿੰਦਰ ਰਾਏ ਨਾਲ ਪਹਿਲਾਂ ਗਿਆ ਸੀ। ਬਲਵਿੰਦਰ ਇੱਥੇ ਨਹੀਂ ਹੈਗਾ ਜਦੋਂ ਰਾਜਾ ਗਿਆ ਸੀ। ਹੋਰ?
ਬਲਵਿੰ ਰਾਜਾ ਅੱਛਾ ਰਾਜਾ ਪਹਿਲਾਂ ਗਿਆ ਸੀ?
ਰਾਜਾ ਬਾਅਦ ਚ ਗਿਆ ਹੈ ਤੇ ਬਲਵਿੰਦਰ ਪਹਿਲਾਂ ਗਿਆ ਏ।
ਹਾਂ ਬਲਵਿੰਦਰ ਪਹਿਲਾਂ ਗਿਆ ਹਾਂ ਹਾਂ।
ਜੇ ਰਾਜਾ ਬਲਵਿੰਦਰ ਨੂੰ ਤਿੰਨ ਸਾਲ ਹੋ ਗਏ ਤੇ ਰਾਜਾ ਨੂੰ ਨਾਲ ਦੋ ਢਾਈ ਸਾਲ ਹੋ ਗਏ ਕਿਉਂਕਿ ਰਾਜਾ ਬਲਵਿੰਦਰ ਗਿਆ ਸੀ ਜੂਨ ਜੁਲਾਈ ਚ ਤੇ ਰਾਜਾ ਮੈਨੂੰ ਲੱਗਦਾ ਗਿਆ ਸੀ
ਹਾਂ। ਰਾਜਾ ਗਿਆ ਸੀ ਸਤੰਬਰ।
ਅਗਸਤ ਸਤੰਬਰ ਚ ਗਿਆ ਸੀ।
ਸਤੰਬਰ ਇਨਟੇਕ ਸੀ ਰਾਜੇ ਦਾ।
ਹਾਂ, ਪਤਾ ਨਹੀਂ ਉਸੇ ਸਾਲ ਹੀ ਗਿਆ ਸੀ ਕਿ ਅਗਲੇ ਸਾਲ ਗਿਆ ਸੀ।
ਜਨਵਰੀ ਇਨਟੇਕ ਤਾਂ ਸਿੰਮੂ ਦਾ ਸੀ।
ਰਾਜੇ ਦਾ ਸਤੰਬਰ ਉਹ ਸੀ ਸਤੰਬਰ ਸਤੰਬਰ ਇੰਟੇਕ ਸੀ।
ਹਾਂ ਸਤੰਬਰ ਇਨਟੇਕ ਸੀ।
ਹੂੰ।
ਤੇ ਤਿੰਨ ਤਿੰਨ ਸਾਲ ਹੋ ਹੀ ਗਏ ਨੇ ਸਾਰਿਆਂ ਨੂੰ ਸਿਮਰਨ ਨੂੰ ਤਾਂ ਇੱਕ ਸਾਲ ਹੋ ਗਿਆ। ਇੱਕ ਸਾਲ ਹੁਣ ਟੱਪ ਗਿਆ।
ਪਰ ਉਹ ਫਸ ਗਏ ਵਿਚਾਰੇ ਉਧਰ ਦੇ ਹੁਣ ਕੰਮਾਂ 'ਚ, ਨਾ ਤੇ ਆਉਣ ਜੋਗੇ ਨੇ।
ਉਹ ਕਹਿੰਦੇ ਆਉਣਾ ਹੀ ਨਹੀਂ ਅਸੀਂ ਆਉਣਾ ਹੀ ਨਹੀਂ। ਅਮਨ ਉਹਨੇ ਲੱਭਣਾ ਹੀ ਆ ਕੇ ਚੱਕ ਲਈ ਆਹ।
ਉਹ ਤਾਂ ਕਹਿੰਦੇ ਜੀ ਕਰਦਾ ਕਹਿੰਦੇ ਆਉਣ ਨੂੰ, ਪਰ ਮਜਬੂਰੀਆਂ ਹੁਣ।
ਪਰ ਆਉਣਾ ਨਹੀਂ। ਹੂੰ ਬਸ ਉਹੀ ਹੈ ਨਾ। ਤੇ ਲਓ ਜੀ ਆਪਾਂ ਵੀ ਲੱਗੇ ਆ ਬਣਾਉਣ ਅੱਜ। ਚੌਲ ਬਣਾਉਣ ਖਾਣ ਨੂੰ ਦਿਲ ਕਰਨ ਡਿਆ ਨਮਕੀਨ ਚੌਲ ਬਣਾਉਣੇ ਨੇ। ਸਬਜ਼ੀ ਸਾਡੀ ਪਈ ਹੈ ਤੇ ਬਣਾਉਣੇ ਆ ਨਮਕੀਨ ਚੌਲ।
ਦੋਵੇਂ ਜਵਾਕਾਂ ਦੇ ਬਣਾ ਕੇ ਦੁਪਹਿਰੇ ਹੋਣੇ
ਢਾਈ ਗਲਾਸ ਪਾਏ ਨੇ ਮੈਂ।
ਹੈ
ਢਾਈ ਗਲਾਸ ਪਾਏ ਨੇ ਜਿਹਨੂੰ ਆ ਗਏ ਆ ਗਏ ਜਿਹੜਾ ਰਹਿ ਗਿਆ ਰਹਿ ਗਿਆ।
ਨਾ ਨੀ ਰਹਿ ਤੇ ਆਪਾਂ ਦੋਨਾਂ ਨੇ ਜਾਣਾ ਮੁੜ ਕੇ।
ਜਿਹੜਾ ਰਹਿ ਗਿਆ ਰਹਿ ਗਿਆ। ਜਿਹੜਾ ਜਿਹੜਾ ਖਾ ਗਿਆ ਖਾ ਗਿਆ।
ਹਾਂ।
ਸੱਚੀ ਇੰਨਾ ਉਧਰੋਂ ਜਾਣਾ ਵੀ ਹੈ ਤਿਆਰ ਵੀ ਹੋਣਾ ਕਦੋਂ ਤਿਆਰ ਹੋਵਾਂਗੇ ਤੇ ਕਦੋਂ ਜਾਵਾਂਗੇ ਆਪਾਂ।
ਚੱਲ ਤਿਆਰ ਨੂੰ ਤਾਂ ਗਾਂਹ ਉਤਰਾ ਕੇ ਇਹਨੇ ਬੜਾ ਮੇਕਅਪ ਕਰਨਾ ਜਿਵੇਂ ਕਹਿੰਦੇ ਹੁੰਦੇ ਉਵੇਂ ਤੁਰ ਪੈਣਾ ਸੀ।
ਲੈ। ਫੇਰ ਵੀ ਹੁਣ ਬਸ ਬੁੱਸੇ ਮੂੰਹ ਨਾਲ ਥੋੜੀ ਤੁਰ ਪੈਣਾ ਆਪਾਂ ਨੇ ਕਿ ਬੁੱਸਾ ਮੂੰਹ
ਉਹੀ ਤਾਂ ਗੱਲ ਹੈ। ਹੁਣ ਉਹ ਨੂੰ ਤਿਆਰ ਹੀ ਹੈ ਕਿ ਮੂੰਹ ਨਾਲ ਕਰਦੇ ਨੇ ਕੀ
ਉਹ ਕਿ ਬੁੱਸੇ ਮੂੰਹ ਨਾਲ ਤੁਰ ਪੈਣਾ।
ਆ ਕਿਹਦੇ ਦਾ ਬੁਰਸ਼ ਡਿੱਗ ਗਿਆ ਕਿਹਦਾ?
ਬੁਰਸ਼ ਮਹਿੰਦੀ ਵਾਲਾ ਇਹ ਮੈਨੂੰ ਲੱਗਦਾ।
ਵਾਹ ਵਾਹ।
ਮਹਿੰਦੀ ਵਾਲਾ।
ਅੱਜ ਮੈਂ ਝਾੜੂ ਵਾਲਾ।
ਚੱਪਲਾਂ ਲੱਭਣ ਡੀਆਂ ਦੜਾ ਦੜ।
ਚੱਪੜਾ ਫਤਿਹ ਪਤਾ ਕੀ ਮਾਰਦਾ ਪੈਰ ਮਾਰਦਾ ਉਹ ਸਿੱਟ ਦਿੰਦਾ ਪੈਰ ਮਾਰਦਾ ਉਹ ਸਿੱਟ ਦਿੰਦਾ।
ਉਹਨੇ ਸਾਈਕਲ ਦੇ ਕਿੱਥੇ ਲੈ ਆਪਣੇ ਕਮਰੇ 'ਚ।
ਆ ਉਹਨੇ ਕਮਰੇ ਚ ਲਾਇਆ। ਰਾਤ ਨੂੰ ਇੱਕ ਸਾਈਕਲ ਨੂੰ ਬੈਲ ਲਵਾ ਕੇ ਮਾਰੀ ਜਾਂਦਾ ਮਾਰੀ ਜਾਂਦਾ।
ਮਾਤਾ ਸੁੱਤਾ ਸੀ ਰਾਤ ਨੂੰ।
12 ਵੱਜ ਗਏ ਤੇ ਕਹਿੰਦਾ ਕਹਿੰਦਾ ਤੁਸੀਂ ਐਂ ਕਰੋ ਤੁਸੀਂ ਜਾਣਾ ਕਦੋਂ ਏ? ਮੈਂ ਕਿਹਾ ਅਸੀਂ ਸਵੇਰੇ ਜਾਵਾਂਗੇ। ਕਹਿੰਦਾ ਠੀਕ ਹੈ ਫਿਰ ਕੱਲ ਨੂੰ ਅਸੀਂ ਏਸੀ ਥੱਲੇ ਪਾਵਾਂਗੇ ਕਹਿੰਦਾ।
ਮੈਂ ਸਾਡੇ ਕੋਲ ਆ ਕੇ ਪੈ ਗਿਆ ਸੀ ਬਿਸਤਰੇ 'ਚ। ਮੈਂ ਕਿਹਾ ਕੀ ਗੱਲ ਤੂੰ ਅੱਜ ਅੱਜ ਤੇ ਤੈਨੂੰ ਕੋਈ ਮਤਲਬ ਹੈ ਨਹੀਂ ਅੱਗੇ ਤਾਂ ਤੈਨੂੰ ਮਤਲਬ ਹੀ ਸਾਈਕਲ ਲੈਣਾ ਏ।
ਹੂੰ।
ਇੱਥੇ ਪੈ ਗਿਆ ਕਹਿੰਦਾ ਇੱਕ ਤਾਂ ਉੱਥੇ ਨਾਨੀ ਬੁੜਬੁੜ ਕਰੀ ਜਾਂਦੀ ਹੈ ਦੂਜਾ ਕਹਿੰਦਾ ਉੱਥੇ ਏਸੀ ਹੈ ਨਹੀਂ।
ਹਾਂ ਨਾ ਮੰਮੀ ਪੱਖਾ ਘੱਟ ਚਲਾਉਂਦੇ ਨੇ ਉਹ ਗਰਮੀ ਲੱਗਦੀ ਹੈ ਉਧਰ।
ਉਹੀ ਤਾਂ ਗੱਲ ਹੈ ਉਧਰ ਏਸੀ ਵੀ ਨਹੀਂ ਨਾ ਮੁਸਕਾਨ ਦੇ ਕਮਰੇ 'ਚ।
ਹੂੰ ਏਸੀ ਤਾਂ ਆਹ ਚਾਰ ਚਲਾ ਦਈਏ ਤੇ ਠੰਡਾ ਹੋ ਜਾਂਦਾ ਯਾਰ ਸਾਰਾ ਰੂਮ ਹੀ ਠੰਡੇ ਹੋ ਜਾਂਦੇ ਸਾਰੀ ਲੌਬੀ।
ਹੋਰ ਮੈਂ ਤੇ ਇਹ ਸਮਝ ਆਉਂਦੀ ਹੁਣੇ ਹੀ ਏਸੀ ਚਲਾ ਲਿਆ ਸੀ ਤੇ ਗਾਂਹ ਕੀ ਬਣਨਾ।
ਅਪ੍ਰੈਲ ਸਟਾਰਟਿੰਗ ਚ ਸਟਾਰਟਿੰਗ ਅਪ੍ਰੈਲ ਚ ਏਸੀ ਚੱਲ ਪਏ ਨੇ।
ਹੋਰ ਮੈਨੂੰ ਕੌਣ ਯਾਦ ਕਰਨ ਦਿਆ ਵੇ।
ਜਾਂ ਸਾਨੂੰ ਕਰਨ ਦੇ ਕਾਰੀਗਰ ਕਹਿੰਦੇ ਆਓ ਕੰਮ ਦੇ ਕੇ ਜਾਓ ਤੇ ਅਸੀਂ ਜਾ ਨਹੀਂ ਰਹੀਆਂ ਢੀਠ ਹੋਈਆਂ ਬੈਠੀਆਂ ਵਾ।
ਹੋਰ ਵੇਖੋ।
ਸਾਨੂੰ ਐ ਕਿ ਚੱਲ ਉਹ ਨਿਕਲ ਜੇ ਟਾਈਮ ਨਿਕਲ ਜੇ ਟਾਈਮ ਨਿਕਲ।
ਟਾਈਮ ਤਾਂ ਨਿਕਲ ਜੇ। ਕੱਲ ਹੀ ਸੋਚਿਆ ਸੀ ਵੀ ਅੱਜ ਹੀ ਘਰੇ ਰਹਿ ਕੇ ਕੰਮ ਕੱਢਣਾ ਘਰੇ ਜਿੰਨੇ ਵੀ ਕੱਪੜੇ ਕੁਪੜੇ ਸਾਰੇ ਤੇ ਮੈਜ਼ਰਮੈਂਟ ਲਾ ਕੇ ਕਾਰੀਗਰ ਬੁਲਾ ਕੇ ਤੇ ਕਾਰੀਗਰ ਨੂੰ ਦੇ ਦੇਣੇ ਨੇ ਸੂਟ ਹੈ। ਕਿਉਂਕਿ ਈਦ ਕਰਕੇ ਗਏ ਹੋਏ ਸਾਰੇ ਹੁਣ ਆਏ ਨੇ। ਤੇ ਹੁਣ ਸਾਨੂੰ ਫੇਰ ਜਾਣਾ ਪੈ ਰਿਹਾ।
ਚੱਲ ਹੁਣ ਹਜੇ ਹੁਣ ਜਿਹੜਾ ਕੰਮ ਸਾਰਾ ਗੱਡੀ ਤੁਰ ਗਿਆ ਅਵਤਾਰ ਲੈ ਗਿਆ।
ਜਾ ਵੀ ਬੌਲੀਏ
ਅਵਤਾਰ ਤੇ ਦਮਨ ਚਲੇ ਗਏ ਨੇ ਸੰਗਰੂਰ ਤੇ ਮੈਂ ਜਾਣਾ ਪਹਿਲਾਂ ਅੱਜ ਆਪਾਂ ਮਿਲਣਾ। ਸਾਡੇ ਸਾਡੇ ਆਂਟੀ ਆਏ ਹੋਏ ਨੇ ਯੂਕੇ ਤੋਂ, ਉਹਨਾਂ ਨੂੰ ਮਿਲਣਾ ਸਪੈਸ਼ਲੀ ਕਿਉਂਕਿ ਉਹਨਾਂ ਦੇ ਵਿਚਾਰਿਆਂ ਨੂੰ ਮਿਲੇ ਨਹੀਂ ਸੀ ਆਪਾਂ। ਤੇ ਅੱਜ ਉਹ ਇੱਧਰ ਆਏ ਹੋਏ ਨੇ ਤੇ ਬਸ ਅਸੀਂ ਕੰਮ ਕੁਮ ਕਰਕੇ ਉਹਨਾਂ ਨੂੰ ਮਿਲਣ ਜਾਣਾ ਪਹਿਲਾਂ ਉਹਨਾਂ ਨੂੰ ਮਿਲ ਕੇ ਫਿਰ ਮੈਂ ਉੱਧਰੋਂ ਸਿੱਧੀ ਲੰਘ ਜਾਂਗੀ ਸੰਗਰੂਰ ਨੂੰ। ਹਜੇ ਰੋਟੀ ਅਸੀਂ ਇੱਕ ਵਾਰ ਨਹੀਂ ਖਾਧੀ ਤੇ ਸਾਡੀਆਂ ਮੰਮੀਆਂ ਨੇ ਦੋ ਦੋ ਵਾਰ ਖਾ ਲਈ ਹੈ ਤੇ ਅਸੀਂ ਹਜੇ ਸਵੇਰ ਦੇ ਆਏ ਫਿਰਨ ਡਏ ਆ। ਕੰਮ ਕਰ ਹੀ ਇੰਨੇ ਨੇ ਟਾਈਮ ਹੀ ਨਹੀਂ ਲੱਗਣ ਡਿਆ। ਤੇ ਚਲੋ ਜੀ ਮੈਂ ਹੁਣ ਚੌਲਾਂ ਨੂੰ ਤੜਕਾ ਲਾ ਲਾਂ, ਫਿਰ ਤੁਹਾਨੂੰ ਮਿਲਦੀ ਹਾਂ। ਫੜ ਲਾ। ਉਂਗਲ ਤੇ ਨਹੀਂ ਆ ਗਈ? ਉਂਗਲ ਤੇ ਨਹੀਂ ਆ ਗਈ?
ਹੂੰ
ਆਹ ਕੱਢ ਕੇ ਸਾਰੇ ਵੰਡ ਵੁੰਡ ਨਾ।
ਹੂੰ ਹੂੰ।
ਪੱਕਾ ਨਾ? ਨਹੀਂ ਤਾਂ ਮੂੰਹ 'ਚ ਹੀ ਆਉਣੇ ਨੇ। ਯਾਰ ਆਪਣੀ ਅਮਨੇ ਛੋਟੀ ਜਿਹੀ ਬਾਲਟੀ ਹੁੰਦੀ ਸੀ, ਉਹ ਕਿੱਥੇ ਆ? ਚੌਲ ਚੂਲ ਧੋਣ ਨੂੰ, ਹੈ?
ਰੋਟੀ ਬਾਲਟੀ ਬੈੱਡ 'ਚ ਪਈ ਬੈੱਡ 'ਚ ਪਈ।
ਬੈੱਡ ਕਿੱਥੇ ਆ ਗਈ?
ਹੋਰ ਬਸ ਫਾਲਤੂ ਭਾਂਡੇ ਤੇ ਇਕੱਠੇ ਕੀਤੇ ਨੇ।
ਦੇ ਢਾਈ ਗਲਾਸ ਚੌਲ ਨੇ ਬੜੇ ਹੋਣੇ। ਹੋਰ ਇਦੂ ਵੱਧ ਕੇ ਕੀ ਬਣਾਣੇ ਨੇ ਪਏ ਰਹਿਣੇ ਨੇ।
ਸੁੱਖ ਨਾਲ ਪਰਿਵਾਰ ਵੀ ਤਾਂ ਵੇਖ ਲੈ।
ਬਹੁਤ ਨੇ।
ਹੂੰ।
ਰੋਟੀਆਂ ਪੱਕੀਆਂ ਪਈਆਂ, ਸਬਜ਼ੀ ਪਈ ਜਿਹਨੇ ਖਾਣੀ ਹੋਵੇ। ਗਗਨ ਤਾਂ ਡਾਈਟਿੰਗ ਤੇ ਆ।
ਆਹ ਗਗਨ ਨੇ ਫਿਰ ਕਿਹੜਾ ਪਤਲੀ ਹੋ ਜਾਣਾ ਡਾਈਟਿੰਗ ਕਰ ਕਰਕੇ।
ਉਹ ਗਗਨ ਤੇ ਡਾਈਟਿੰਗ ਤੇ ਆ, ਗਗਨ ਨੇ ਗਗਨ ਨੇ ਤੇ ਕਿਹੜੀ ਚ ਰੋਟੀ ਖਾਣੀ ਉਹ ਥੋੜੀ ਜਿਹੀ ਖਾਂਦੀ ਹੁੰਦੀ ਹੈ।
ਹਾਂ ਗਗਨ ਤੋਂ ਵਾਧੂ ਵਹਿਮ ਹੈ।
ਰਾਤ ਕਹਿੰਦੀ।